ਇਹ ਤੁਸੀਂ ਬੜੀ ਵਾਰੀ ਸੁਣਿਆ ਹੋਣਾ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਪਾਵ ਰੱਖਣ ਵਾਲਾ ਬਹੁਤ ਵਿਅੰਤ ਹੈ ਕਿਸੇ ਨੂੰ ਕਿਸੇ ਤਰੀਕੇ ਉਹ ਹੱਥ ਦੇ ਕੇ ਰਾਖੀ ਲੈਂਦਾ ਤੇ ਕਿਸੇ ਨੂੰ ਕਿਸੇ ਨੂੰ ਮਦਦ ਵਾਸਤੇ ਜ਼ਰੂਰ ਭੇਜ ਦਿੰਦਾ ਹੈ ਇਸੇ ਤਰ੍ਹਾਂ ਦੀ ਖਬਰ ਮਿਲ ਰਹੀ ਹੈ ਗੁਰਦਾਸਪੁਰ ਦੇ ਵਾਰਡ ਨੰਬਰ 9 ਵਿੱਚ ਮੁਹੱਲਾ ਇਸਲਾਮਾਬਾਦ ਉੱਥੇ ਇੱਕ ਬਾਲਿਆਂ ਦੇ ਸਹਾਰੇ ਟਿੱਕੀ ਪੁਰਾਣੀ ਛੱਤ ਦਾ ਕੁਝ ਹਿੱਸਾ ਡਿਗੜ ਕਾਰਨ ਉੱਥੇ ਰਹਿਣ ਵਾਲੀ ਇੱਕ ਔਰਤੀ ਜਾਨ ਬਹੁਤ ਮੁਸ਼ਕਲ ਨਾਲ ਬਚਾਈ ਗਈ ਹੈ ਦਰਅਸਲ ਔਰਤ ਛੱਤ ਤੇ ਕੱਪੜੇ ਲੈਣ ਵਾਸਤੇ ਗਈ ਸੀ ਕਿ ਛੱਤ ਦਾ ਕੁਝ ਹਿੱਸਾ ਡਿੱਗ ਪਿਆ ਅਤੇ ਉਹ ਅੱਧੀ ਛੱਤ ਦੇ ਉੱਪਰ અતਿਆਤੀ ਢੇਠਾ ਲਟਕ ਰਹੀ ਸੀ ਨੇੜੇ ਹੀ ਪਤੰਗ ਚੜਾ ਰਹੇ ਲੜਕਿਆਂ ਦੀ ਨਜ਼ਰ ਉਸਤੇ ਪਈ ਅਤੇ ਉਸ ਦੀਆਂ ચીਕਾਂ ਸੁਣੀਆਂ ਅਤੇ ਉਸ ਨੂੰ ਫੜ ਕੇ ਉੱਪਰ ਖਿੱਚ ਲਿਆ ਗਿਆ ਕਿਉਂਕਿ ਔਰਤ ਉਸ ਵਕਤ ਚੀਖ ਪੁਕਾਰ ਕਰ ਰਹੀ ਸੀ ਮਦਦ ਦੀ ਮੰਗ ਕਰ ਰਹੀ ਸੀ ਔਰਤ ਵਾਲ-ਵਾਲ ਬਚ ਗਈ ਹੈ ਲਲਤਾ ਕੁਮਾਰੀ ਨੇ ਦੱਸਿਆ ਕਿ ਉਸ ਦਾ ਪਤੀ ਦਿਹਾੜੀਦਾਰ ਹੈ ਅਤੇ ਉਹਨਾਂ ਦਾ ਮਕਾਨ ਕੱਚਾ ਹੈ ਉਹ ਛੱਤ ਉੱਪਰ ਕੱਪੜੇ ਲੈਣ ਵਾਸਤੇ ਗਈ ਸੀ ਅਤੇ ਕੁਝ ਹਿੱਸਾ ਛੱਤ ਦਾ ਟੁੱਟ ਗਿਆ ਅਤੇ ਉਸਤੇ ਪੈਰ ਹੀਠਾ ਲੰਬਕ ਗਏ ਤੇ ਅੱਧੀ ਉੱਪਰ ਤੇ ਅੱਧੀ ਹੀਠਾ ਰਹਿ ਗਈ। ਉਸਨੇ ਚੀਕਣਾ ਚਲਾਉਣਾ ਸ਼ੁਰੂ ਕਰ ਦਿੱਤਾ ਅਤੇ ਨੇੜੇ ਪਤੰਗ ਚੜਾ ਰਹੇ ਨੌਜਵਾਨਾਂ ਨੂੰ ਉਸਦੀਆਂ ਚੀਕਾਂ ਸੁਣੀਆਂ ਅਤੇ ਉਹਨਾਂ ਨੇ ਛੇਤੀ ਨਾਲ ਹੀ ਆ ਕੇ ਉਸਨੂੰ ਉੱਪਰ ਖਿੱਚਿਆ। ਉਹਨਾਂ ਦੱਸਿਆ ਕਿ ਛੱਤ ਨੂੰ ਪੱਕਾ ਕਰਨ ਵਾਸਤੇ ਉਹ ਨਗਰ ਕੌਂਸਲ ਵਿੱਚ 3 ਸਾਲ ਪਹਿਲਾਂ ਦਰਖਾਸਤ ਦੇ ਕੇ ਆਈ ਸੀ ਪਰ ਹਾਲੇ ਤੱਕ ਉਹਨੂੰ ਕੋਈ ਗ੍ਰਾਂਟ ਨਹੀਂ ਦਿੱਤੀ ਗਈ। ਉੱਥੇ ਹੀ ਮੌਕੇ ਤੇ ਪਹੁੰਚੇ ਵਾਰਡ ਨੰਬਰ 9 ਦੇ ਕਾਉਂਸਲਰ ਅਸ਼ੋਕ ਭੁੱਟੋਰੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ ਅਤੇ ਉਹ ਜਲਦ ਪਰਿਵਾਰ ਨੂੰ ਪੱਕੀ ਛੱਤ ਲਈ ਗ੍ਰਾਂਟ ਦਿਵਾਉਣ ਦੀ ਕੋਸ਼ਿਸ਼ ਕਰਨਗੇ ਅਤੇ ਪਰਿਵਾਰ ਦੀ ਆਪਣੇ ਤੌਰ ਤੇ ਵੀ ਕੁਝ ਮਦਦ ਜ਼ਰੂਰ ਕਰਨਗੇ। ਲਕਿਨ ਮੈਂ ਨਾਮ ਨਲਤਾ ਹੈ ਮਾਰੀ ਆ। ਉਪਾਜੀ ਮੈਂ ਨਾ ਉੱਥੇ ਤੇ ਕੱਪੜੇ ਲਾਂਚੜੀ ਸੀ ਤੇ ਮੈਂ ਨਾ ਉਹਦਾ ਕਿੰਨਾ ਛੱਲੇ ਵਾਲੇ ਵੀ ਨਾਲ ਹੀ ਚੜ੍ਹ ਕੇ ਮੈਂ ਥੱਲੇ ਜਦ ਮੇਰੀ ਚੀਕਾਂ ਨਿਕੀਆਂ ਤਾਂ ਉਹ ਮੁੰਡੇ ਹੀ ਕੋਠੇ ਦੇ ਕੋਡੇ ਡਾਣਦੇ ਉਹਨਾਂ ਨੇ ਮੈਨੂੰ ਫੜ ਫੜ ਕੇ ਤੇ ਉਹ ਖੜ ਲਿਆ ਜਿੱਤੇ ਜੇ ਮੈਂ ਅਸਲ ਖੱਲੇ ਨੂੰ ਜਿੱਤੇ ਬੈਗ ਪੈਣੇ ਨਾਲ ਚੀਕ ਲੇ ਫੋਣੇ ਵਾਲੀ ਉਹ ਜੋ ਉੱਪਰ ਮੇਰਾ ਸਿਰ ਰਹਿਣਾ ਇਸ ਤੇ ਨਾਲ ਹੀ ਮੇਰਾ ਸਿਰ ਫੜ ਜਾਣਾ ਇਸ ਤੇ ਨਾਲ ਹੀ ਮੈਂ ਕੁਝ ਨਹੀਂ ਨਾ ਕਰ ਹਾਂ ਬੇਰ ਦਾ ਡੱਟ ਅੱਤੋਂ ਥੱਲੇ ਹਾਂਜੀ ਮਤਲਬ ਮੈਂ ਲੰਮਕੀ ਗਈ ਬੁੜੀ ਕਿਤੇ ਮੋਟਾ ਨੇ ਫੜ ਹਾਂਜੀ ਉਹ ਤਾਂ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਣੀਆਂ ਤੇ ਉਹਦਾ ਕਿ ਨਾਲ ਮੈਨਾਂ ਚ ਮੈਨੂੰ ਫੜ ਫੜ ਬਚਾਇਆ ਇਹ ਤਾਂ ਕਾਫੀ ਪੁਰਾਣਾ ਮਕਾਨ ਹੈ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਬਾਜੀ ਇੱਕ ਘੱਟੋ ਘੱਟ 50 ਸਾਲ ਤੋਂ ਬਿਤੀ ਹੈ ਉਹਨੇ ਆਪਣੇ ਕੋਈ ਕੋਠੀ ਨਹੀਂ ਸਰਕਾਰ ਕੋ ਨਹੀਂ ਨਹੀਂ ਬਾਜੀ ਇਹ ਗਾਇ ਹੀ ਫੈਲੀ ਭਰ ਕੇ ਦਿੱਤੀ ਮੁੜ ਕੇ ਉਹ ਸੀ ਇਹਦੇ ਫਾਈਲ ਭਰ ਕੇ ਉੱਤ ਕਮੇਟੀ ਘਰੀ ਕਿੰਨੇ ਦਿਨ ਹੋ ਗਏ ਕਹਿੰਦੇ ਨਹੀਂ 3 ਸਾਲ ਹੋ ਗਿਆ ਕੋਣ ਕੋਣ ਰਹਿੰਦਾ ਹੈ ਅੱਛੇ ਅਹੀਂ ਇੱਕ ਮੇਰਾ ਬੱਚਾ ਵਾ ਤਾਂ ਦੋਹਾਂ ਜੀ ਹੈ ਨਹੀਂ ਆਪਣੇ ਅੰਦਰ ਕੀ ਕਰਦੇ ਘਰ ਵਾਲੋ ਕੀ ਕਰਦੇ ਉੱਥੇ ਦਿਹਾੜੀ ਤਾਂ ਪਹਿਲਾਂ ਦੇ ਤਸੀਲ ਲਈ ਅੰਜੜੀ ਵਾਜਾ ਮਾਜਾ ਮਾਜਾ ਮਾਰਦੇ ਉਹ ਐਮਸੀ ਸਾਹਿਬ ਆਏ ਆ ਕਹਿੰਦੇ ਵੀ ਚਰਤ ਲਈ ਗ੍ਰਾਂਟ ਦਵਾਵਾਂਗੇ ਕੀ ਕਹਿਣਾ ਜਾਓਗੇ ਹਾਂਜੀ ਇਹਨੂੰ ਮਿਲਣੀ ਚਾਹੀਦੀ ਹੈ ਭਾਜੀ ਅਸੀਂ ਇਹ ਮਕਾਨ ਦਾ ਥੋੜਾ ਬੋਤਾ ਕਰੀਏ ਪੂਰਾ ਮਕਾਨ ਕੱਚਾ ਹੈ ਕਦੀ ਵੀ ਡਿੱਗ ਸਕਦਾ ਹੈ ਹਾਂਜੀ ਖਤਰਨਾਕ ਹਾਂਜੀ ਐਮਸੀ ਸਾਹਿਬ ਦੱਸ ਦਿਓ ਕਿਉਂਕਿ ਫਾਈਲ ਦਿੱਤੀ ਦੀ ਹੈ ਕਿ ਤਿਆਰ ਕਰ ਰਹੇ ਹੋ ਇਹਨਾਂ ਦਾ 60 ਡਿਗਰੀ ਜਿਆਦੀ ਸਾਰਾ ਘਰ ਕੱਚਾ ਦੇਖਿਆ ਕੋਠਾ ਕੱਚਾ ਗੱਲ ਹੈ ਮੈਂ ਆਪਣੀ ਵਾਰ ਚ ਬੜੀ ਗ੍ਰਾਂਟ ਦੁਵਾਈ ਹੈ ਹਾਂ ਇਹਨਾਂ ਨੂੰ ਵੀ ਮੈਂ ਕਿਹਾ ਸੀ ਮੈਂ ਮੈਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ ਮਕਾਨ ਦਾ ਤੇ ਭਾਈ ਇਹ ਬੜਿਆ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ ਕੱਚਾ ਪੁਰਾਣਾ ਮਕਾਨ ਬਣਿਆ ਦਾ ਹੈ ਤੇ ਮੈਂ ਇਹ ਮੇਰੇ ਕੋਲ ਆਏ ਨਹੀਂ ਦੁਬਾਰਾ ਇਹਨਾਂ ਨੇ ਕਿਹਾ ਸੀ ਸਿੱਧਿਕ ਪਤਾ ਨਹੀਂ ਕਹਿੰਦੇ ਫਾਈਲ ਭਾਤੀ ਹੈ ਤੇ ਮੈਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ ਪਰ ਮੈਂ ਹੁਣ ਮੇਰੇ ਨਾਲ ਝਾਗੀ ਗੱਲ ਤੇ ਇਹਨੂੰ ਹੁਣ ਨਵੇਂ ਸਰੋ ਜੇ ਤੇ ਪੁਰਾਣੀ ਨਿਕਲ ਆਈ ਇਹਨਾਂ ਦੀ ਫਾਈਲ ਤੇ ਮੈਂ ਕਢਾਲਣਾ ਕਿ ਨਹੀਂ ਨਿਕਲੀ ਤੇ ਨਵੇਂ ਸਰੋ ਫਾਈਲ ਇਹਨਾਂ ਦੀ ਭਰਾ ਤੇ ਇਹਨਾਂ ਨੂੰ ਗਰਾਂ ਤਰਾਂ ਕਿ ਮੈਂ ਆਪਣੇ ਲੋਵਿੰਗ ਮਦਦ ਇਹਨਾਂ ਨੂੰ ਕਰਾਂਗਾ ਇਹ ਨਹੀਂ ਗੱਲ ਮੇਰਾ ਪਰਿਵਾਰੀ ਮੇਰਾ ਮਹੱਲਾ ਵਾ ਕੋਈ ਇਹੋ ਜੀ ਗੱਲ ਨਹੀਂ ਕੀ ਪਰ ਇਹਨਾਂ ਨੇ ਕੀ ਦੀ ਕਰ ਛੱੜਦੇ ਆ ਮੇਰਾ ਜਿਹੜਾ ਬਾੜਾ ਨਾ ਏ ਇਹ ਪਤਾ ਨਹੀਂ ਆਪੇ ਹੀ ਤੁਰੇ ਜਾਂਦੇ ਆ ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ ਐਸੀ ਆ ਤਾਂ ਹੀ ਉਹਨਾਂ ਨੂੰ ਲੈ ਕੇ ਨਾਲ ਜਾਈਏ ਤੁਹਾਨੂੰ ਬੁਣਿਆ ਇਹਨਾਂ ਤੋਂ ਵੀ ਫਰਜ ਬੰਦਾ ਵੀ ਤੁਹਾਡੇ ਥਰੂ ਹਾਂਜੀ ਜੀ ਜਿੱਦ ਤੱਕ ਨੋਟਿਚ ਹੋਏ ਸਰ ਪਰ ਇਹ ਔਰਤਾਂ ਮਾਥਾ ਬੱਝੀ ਹੈ ਉਪਰ ਡਿੱਗ ਲੱਗੇਗੀ ਥੱਲੇ ਆ ਜਾਂਦੀ ਨੇ ਬੜੇ ਦੇਖੋ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ ਅ ਕੋਈ ਗੱਲ ਇਹਦਾ ਜ਼ਖਰੀਆ ਹੁਣ ਹਾਲ ਪਰ ਇਹਨਾਂ ਦਾ ਵੀ ਫਰਜ ਪੰਦਾ ਵੈ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਨਾ ਪਰ ਇਹਨਾਂ ਦਾ ਵੀ ਫਰਜ ਪੰਦਾ ਸਾਨੂੰ ਤਾਂ ਦੱਸਣ ਸਾਨੂੰ ਦੱਸਣ ਆਣ ਕੇ ਵੀ ਇਹ ਗੱਲ ਤੇ ਰਣੀ ਜਿੱਥੇ ਇੰਨੀ ਗ੍ਰਾਂਟ ਮੈਂ ਦਵਾਈ ਆਪਣੀ ਵਾਰਡ ਦੇ ਵਿੱਚ ਘੱਟੋ ਘੱਟ 35 40 ਗ੍ਰਾਂਟਾ ਇੱਥੇ ਦਿੱਤੀਆਂ ਵਾ ਇਹਨਾਂ ਦੇ ਗੁਆਂਡ ਇਹਨਾਂ ਦੇ ਲਾਗੇ ਪੁੱਛੋ ਕਿੰਨੀਆਂ ਗ੍ਰਾਂਟਾ ਦਿੱਤੀਆਂ ਇੱਥੇ ਪਰ ਇਹਨਾਂ ਦਾ ਫਰਜ ਹੈ ਸਾਡੇ ਕੋ ਆਣ ਕੇ ਤੇ ਸਾਨੂੰ ਪਤਾ ਲੱਗਣਾ ਚਲੋ ਹੁਣ ਸਾਡੀ ਨੌਲੇਜ ਆ ਗਈ ਹੈ ਤੇ ਨਹੀਂ ਹੁਣ ਤਾਂ ਕੋਈ ਗੱਲ ਨਹੀਂ ਹੁਣ ਤਾਂ ਮੈਂ ਪਹਿਲ ਦੇ ਹੱਥ ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਦਾ